ਕਹਿੰਦਾ ਕਿ ਇਨਸਾਨ ਅਤੇ ਜਾਨਵਰ ਦੇ ਵਿੱਚ ਕੀ ਫਰਕ ਹੈ? ਸਭ ਤੋਂ ਵੱਡਾ ਫਰਕ ਇਨਸਾਨ ਤੇ ਜਾਨਵਰ ਦੇ ਵਿੱਚ ਇਹ ਹੈ ਕਿ ਜੋ ਜਾਨਵਰ ਆ ਉਹ ਰਿਸ਼ਤੇ ਨਹੀਂ ਸਮਝਦੇ, ਪਰ ਜੋ ਇਨਸਾਨ ਹੈ ਉਹਨਾਂ ਨੂੰ ਬਾਖੂਬੀ ਪਤਾ ਹੁੰਦਾ ਹੈ ਕਿ ਕੀ ਸਾਡੇ ਰਿਸ਼ਤੇ ਨੇ ਤੇ ਕਿਵੇਂ ਅਸੀਂ ਉਹਨਾਂ ਦੇ ਨਾਲ ਵਤੀਰਾ ਕਰਨਾ ਹੈ, ਕਿਵੇਂ ਅਸੀਂ ਉਹਨਾਂ ਦੇ ਨਾਲ ਸਹਿਚਾਰ ਰੱਖਣਾ ਹੈ, ਕੌਣ ਸਾਡੀ ਭੈਣ ਹੈ, ਕਿਹੜਾ ਭਰਾ ਗਾ, ਕਿਹੜਾ ਸਾਡੇ ਤਾਏ ਦਾ ਮੁੰਡਾ, ਕਿਹੜਾ ਚਾਚੇ ਦਾ ਮੁੰਡਾ, ਕਿਹੜਾ ਭੂਆ ਦਾ ਮੁੰਡਾ, ਜਾਣੀ ਆਪਾਂ ਨੂੰ ਸਭ ਪਤਾ ਹੁੰਦਾ ਹੈ ਕੌਣ ਚਾਚੀ ਆ, ਕੌਣ ਤਾਈ ਆ, ਕੌਣ ਭੂਆ ਗੀ, ਕੌਣ ਮਾਮਾ ਗਾ, ਕੌਣ ਫੁੱਫੜ ਆ। ਜਾਣੀ ਇਹ ਚੀਜ਼ਾਂ ਇਨਸਾਨ ਨੂੰ ਪਤਾ ਹੁੰਦੀਆਂ, ਪਰ ਇਹ ਚੀਜ਼ਾਂ ਜਾਨਵਰਾਂ ਨੂੰ ਨਹੀਂ ਪਤਾ ਹੁੰਦੀਆਂ। ਪਰ ਕਈ ਇਨਸਾਨ ਵੀ ਇੱਥੇ ਜਾਨਵਰਾਂ ਵਰਗੇ ਆ, ਜੋ ਇਹਨਾਂ ਰਿਸ਼ਤਿਆਂ ਦੀ ਕਦਰ ਨਹੀਂ ਕਰਦੇ, ਇਹਨਾਂ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੰਦੇ ਆ, ਇਹਨਾਂ ਰਿਸ਼ਤਿਆਂ ਨੂੰ ਅੱਖੋਂ ਪਰੋਖਾ ਕਰ ਦਿੰਦੇ ਨੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ, ਰਿਸ਼ਤੇ ਤਾਰ-ਤਾਰ ਹੋ ਜਾਂਦੇ ਨੇ ਤੇ ਇੱਕ ਕਤਲ ਹੋ ਜਾਂਦਾ ਹੈ। ਜਦੋਂ ਫਿਰ ਕਤਲ ਦੀ ਕਹਾਣੀ ਨਿਕਲ ਕੇ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇਨਸਾਨ ਅਤੇ ਜਾਨਵਰ ਦੇ ਵਿੱਚ ਫਰਕ ਹੀ ਕੀ ਰਹਿ ਗਿਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Rajasthan ਦਾ ਜ਼ਿਲ੍ਹਾ Hanumangarh, ਇਸ ਦਾ ਥਾਣਾ ਤਲਵਾੜਾ, ਤਲਵਾੜਾ ਦੇ ਅਧੀਨ ਪੈਂਦਾ ਪਿੰਡ ਸਿਉਂਦਾਨੰਦ। 19 ਜਨਵਰੀ 2025 ਦੀ ਗੱਲ ਹੈ। ਇੱਥੇ ਆਪਣੇ ਸਹੁਰੇ ਘਰ ਉਗਰਸੈਨ ਆਉਂਦਾ, ਜਿਸ ਦੀ ਉਮਰ ਲਗਭਗ 28-30 ਸਾਲ ਹੁੰਦੀ ਹੈ। ਉਸ ਦੀ ਪਤਨੀ ਏਕਤਾ ਪੇਕੇ ਆਈ ਹੋਈ ਸੀ ਤੇ ਉਸ ਨੇ ਆਪਣੀ ਪਤਨੀ ਨੂੰ 20 ਜਨਵਰੀ ਨੂੰ ਲੈ ਕੇ ਜਾਣਾ ਸੀ। 19 ਜਨਵਰੀ ਨੂੰ ਇਸ ਦੀ ਬੜੀ ਸੇਵਾ ਕੀਤੀ ਜਾਂਦੀ ਹੈ, ਇਸ ਦਾ ਬੜਾ ਧਿਆਨ ਰੱਖਿਆ ਜਾਂਦਾ ਹੈ, ਇਸ ਨੂੰ ਖਾਣ ਪੀਣ ਲਈ ਸਭ ਕੁਝ ਦਿੱਤਾ ਜਾਂਦਾ, ਜਿਵੇਂ ਇੱਕ ਪ੍ਰਾਹੁਣੇ ਦੀ ਸੇਵਾ ਕੀਤੀ ਜਾਂਦੀ ਹੁੰਦੀ ਹੈ, ਜਿਵੇਂ ਇੱਕ ਜਮਾਈ ਦੀ ਸੇਵਾ ਕੀਤੀ ਜਾਂਦੀ। ਤਾਂ 20 ਜਨਵਰੀ ਆ ਜਾਂਦੀ ਹੈ। 20 ਜਨਵਰੀ ਦੀ ਸਵੇਰ ਜਦੋਂ ਉਗਰਸੈਨ ਦੀ ਪਤਨੀ ਏਕਤਾ ਉੱਠ ਕੇ ਦੇਖਦੀ ਹੈ ਤਾਂ ਜਿਸ ਕਮਰੇ ਦੇ ਵਿੱਚ ਉਗਰਸੈਨ ਪਿਆ ਸੀ ਉਸ ਕਮਰੇ ਨੂੰ ਬਾਹਰੋਂ ਕੁੰਡਾ ਲੱਗਿਆ ਹੋਇਆ ਸੀ। ਤਾਂ ਹੁਣ ਪਤਨੀ ਸੋਚਦੀ ਹੈ ਕਿ ਉਗਰਸੈਨ ਕਿੱਥੇ ਗਿਆ। ਸਾਰੇ ਪਰਿਵਾਰਕ ਮੈਂਬਰ ਵੀ ਇਕੱਠੇ ਹੋ ਜਾਂਦੇ ਨੇ ਕਿ ਉਹ ਕਿੱਥੇ ਗਿਆ। ਇੱਧਰ ਉੱਧਰ ਦੇਖਿਆ ਜਾਂਦਾ ਪਰ ਉਗਰਸੈਨ ਦਾ ਕੁਝ ਪਤਾ ਨਹੀਂ ਸੀ। ਫਿਰ ਉਗਰਸੈਨ ਦੇ ਭਰਾ ਭੀਮਸੈਨ ਨੂੰ ਕਾਲ ਕੀਤੀ ਜਾਂਦੀ ਹੈ ਕਿ ਉਗਰਸੈਨ ਕਿਤੇ ਤੁਹਾਡੇ ਕੋਲ ਤਾਂ ਨਹੀਂ ਆ ਗਿਆ, ਪਰ ਉਸ ਨੇ ਕਿਹਾ ਕਿ ਉਹ ਤਾਂ ਇੱਥੇ ਨਹੀਂ ਆਇਆ। ਤਾਂ ਉਸ ਨੂੰ ਵੀ ਬੁਲਾ ਲਿੱਤਾ ਜਾਂਦਾ ਹੈ। ਹੁਣ ਭੀਮਸੈਨ ਵੀ ਇੱਥੇ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਉਹ ਕਮਰੇ ਨੂੰ ਖੋਲ੍ਹ ਕੇ ਦੇਖਿਆ ਜਾਂਦਾ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਕਮਰੇ ਦੇ ਵਿੱਚ ਖੂਨ ਹੀ ਖੂਨ ਖਿੰਡਿਆ ਹੋਇਆ ਸੀ ਤੇ ਉਗਰਸੈਨ ਦੀ ਜੋ ਲਾਸ਼ ਸੀ ਉਹ ਕਮਰੇ ਦੇ ਵਿੱਚ ਪਈ ਸੀ। ਕਿਸੇ ਨੇ ਉਸ ਦਾ ਧੜ ਗਰਦਨ ਨਾਲੋਂ ਅਲੱਗ ਕਰ ਦਿੱਤਾ ਸੀ, ਯਾਨੀ ਗਰਦਨ ਅਲੱਗ ਤੇ ਧੜ ਅਲੱਗ। ਬੜੀ ਹੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕੀਤਾ ਗਿਆ ਸੀ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਥਾਣਾ ਤਲਵਾੜਾ ਦੀ ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਪੁੱਛਗਿੱਛ ਕਰਦੀ ਹੈ, ਛਾਣਬੀਨ ਕਰਦੀ ਹੈ ਤੇ ਜੋ ਬਾਡੀ ਹੁੰਦੀ ਹੈ ਉਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪਰ ਸਾਰੇ ਇਹੀ ਕਹਿ ਰਹੇ ਸੀ ਕਿ ਸਾਨੂੰ ਤਾਂ ਕੁਝ ਪਤਾ ਨਹੀਂ ਕਿ ਕੀ ਹੋਇਆ ਕੀ ਨਹੀਂ ਹੋਇਆ, ਕਿਉਂਕਿ ਜੋ ਉਗਰਸੈਨ ਸੀ ਉਹ ਅਲੱਗ ਕਮਰੇ ਦੇ ਵਿੱਚ ਪਿਆ ਸੀ, ਉਸ ਦੇ ਨਾਲ ਕੋਈ ਵੀ ਨਹੀਂ ਪਿਆ ਸੀ। ਪਰ ਜੋ ਪੁਲਿਸ ਸੀ ਉਹ ਵੀ ਹੈਰਾਨ ਸੀ ਤੇ ਆਸੇ-ਪਾਸੇ ਦੇ ਲੋਕ ਵੀ ਹੈਰਾਨ ਸੀ ਕਿ ਇੱਕ ਘਰ ਦੇ ਵਿੱਚ ਹੀ ਇੱਕ ਕਤਲ ਹੋ ਜਾਂਦਾ ਹੈ ਤੇ ਕਿਸੇ ਨੂੰ ਕੰਨੋਂ ਕੰਨ ਖਬਰ ਕਿਉਂ ਨਹੀਂ ਹੋਈ, ਕਿਸੇ ਨੂੰ ਕੋਈ ਚੀਕ ਜਾਂ ਕਿਸੇ ਨੂੰ ਕੋਈ ਖੜਕਾ ਕਿਉਂ ਨਹੀਂ ਸੁਣਿਆ। ਉਸ ਤੋਂ ਬਾਅਦ ਪੁਲਿਸ ਪੁੱਛਗਿੱਛ ਕਰਦੀ ਹੈ ਤੇ ਆਪਣੇ ਜੋ ਖਬਰੀ ਹੁੰਦੇ ਆ ਉਹ ਐਕਟੀਵੇਟ ਕਰਦੀ ਹੈ ਤੇ ਖਬਰੀਆਂ ਨੇ ਜੋ ਖਬਰ ਪੁਲਿਸ ਨੂੰ ਦਿੱਤੀ ਉਹ ਸੁਣ ਕੇ ਪੁਲਿਸ ਵਾਲੇ ਵੀ ਹੈਰਾਨ ਹੋ ਜਾਂਦੇ ਨੇ। ਖਬਰੀਆਂ ਨੇ ਦੱਸਿਆ ਕਿ ਇਹ ਕਤਲ ਦੇ ਪਿੱਛੇ ਹੋਵੇ ਨਾ ਹੋਵੇ ਉਗਰਸੈਨ ਦੀ ਘਰਵਾਲੀ ਏਕਤਾ, ਜਿਸ ਦੀ ਉਮਰ ਲਗਭਗ 27 ਸਾਲ ਸੀ, ਉਸ ਦਾ ਹੱਥ ਹੋ ਸਕਦਾ ਹੈ। ਹੁਣ ਏਕਤਾ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈਂਦੀ ਹੈ, ਉਸ ਤੋਂ ਪੁੱਛਗਿੱਛ ਕਰਦੀ ਹੈ, ਪਰ ਏਕਤਾ ਉੱਚੀ ਉੱਚੀ ਰੋ ਰਹੀ ਸੀ। ਉਹ ਕਹਿ ਰਹੀ ਸੀ ਕਿ ਮੇਰੇ ਪਤੀ ਦਾ ਕਤਲ ਹੋਇਆ, ਤੁਸੀਂ ਕਾਤਲਾਂ ਨੂੰ ਲੱਭਣ ਦੀ ਬਜਾਏ ਮੈਨੂੰ ਹੀ ਟੌਰਚਰ ਕਰ ਰਹੇ ਹੋ, ਮੈਨੂੰ ਹੀ ਪੁੱਛਗਿੱਛ ਲਈ ਬੁਲਾ ਰਹੇ ਹੋ, ਤੁਸੀਂ ਕਾਤਲ ਲੱਭੋ। ਪਰ ਪੁਲਿਸ ਨੂੰ ਸ਼ੱਕ ਹੋ ਚੁੱਕਿਆ ਸੀ ਕਿ ਜੋ ਇਹ ਕਤਲ ਹੋਇਆ, ਇਸ ਕਤਲ ਪਿੱਛੇ ਏਕਤਾ ਦਾ ਹੀ ਹੱਥ ਹੈ। ਹੁਣ ਏਕਤਾ ਤੋਂ ਪੁਲਿਸ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਫਿਰ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਉਸ ਨੇ ਤਾਂ ਸਭ ਦੇ ਹੋਸ਼ ਉਡਾ ਦਿੱਤੇ। ਪਤਾ ਲੱਗਦਾ ਹੈ ਕਿ ਏਕਤਾ ਦਾ ਵਿਆਹ ਉਗਰਸੈਨ ਦੇ ਨਾਲ ਤਕਰੀਬਨ 6-7 ਸਾਲ ਪਹਿਲਾਂ ਹੋਇਆ ਤੇ ਫਿਰ ਇਹਨਾਂ ਦੇ ਘਰ ਇੱਕ ਬੱਚੀ ਦਾ ਜਨਮ ਹੋਇਆ ਤਕਰੀਬਨ ਵਿਆਹ ਤੋਂ 2 ਸਾਲ ਬਾਅਦ। ਜੋ ਏਕਤਾ ਸੀ ਇਹ ਪੜ੍ਹੀ ਲਿਖੀ ਸੀ, ਤਾਂ ਪਰਿਵਾਰ ਵਾਲਿਆਂ ਨੂੰ, ਉਗਰਸੈਨ ਨੂੰ ਵੀ ਲੱਗਿਆ ਕਿ ਮੇਰੀ ਪਤਨੀ ਪੜ੍ਹੀ ਲਿਖੀ ਹੈ ਤੇ ਜੋ ਇਹਨਾਂ ਕੋਲ ਖੇਤੀ ਸੀ ਉਹ ਥੋੜ੍ਹੀ ਸੀ, ਪਰਿਵਾਰ ਠੀਕ ਠਾਕ ਸੀ। ਤਾਂ ਜੋ ਏਕਤਾ ਹੁੰਦੀ ਹੈ ਉਹ ਆਪਣੇ ਪਤੀ ਉਗਰਸੈਨ ਨੂੰ ਕਹਿੰਦੀ ਹੈ ਕਿ ਮੈਂ ਪੜ੍ਹਾਈ ਜਾਰੀ ਰੱਖਣਾ ਚਾਹੁੰਦੀ ਹਾਂ ਤਾਂ ਜੋ ਮੈਂ ਅੱਗੇ ਪੜ੍ਹਾਂ ਤੇ ਮੈਨੂੰ ਕੋਈ ਸਰਕਾਰੀ ਨੌਕਰੀ ਮਿਲ ਜਾਵੇ, ਜਿਸ ਨਾਲ ਆਪਣੇ ਘਰ ਦੇ ਹਾਲਾਤ ਵੀ ਸੁਧਰ ਜਾਣਗੇ। ਉਗਰਸੈਨ ਨੂੰ ਵੀ ਲੱਗਦਾ ਹੈ ਕਿ ਜੇ ਐਦਾਂ ਹੋ ਜਾਵੇ ਤਾਂ ਬਹੁਤ ਵਧੀਆ ਹੋ ਜਾਵੇਗਾ। ਹੁਣ ਉਗਰਸੈਨ ਏਕਤਾ ਨੂੰ ਪੜ੍ਹਨ ਲਗਾ ਦਿੰਦਾ ਹੈ ਤੇ ਇਹ ਹੁਣ JBT ਕਰਨ ਲੱਗ ਜਾਂਦੀ ਹੈ। ਇਹ ਇਸ ਨੇ ਰੋਜ਼ਾਨਾ ਕਾਲਜ ਜਾਣਾ ਹੁੰਦਾ ਸੀ ਤੇ ਵਾਪਸ ਆਉਣਾ ਹੁੰਦਾ ਸੀ। ਇੱਥੇ ਹੀ ਇਸ ਉਗਰਸੈਨ ਦੇ ਤਾਏ ਦਾ ਪੋਤਾ ਰਜੇਸ਼, ਉਹ ਵੀ ਇਸ ਦੇ ਨਾਲ ਸ਼ਹਿਰ ਜਾਂਦਾ, ਉਹ ਵੀ JBT ਕਰ ਰਿਹਾ ਸੀ। ਦੋਨੋਂ ਇਹ ਕਾਲਜ ਜਾਂਦੇ, ਕਾਲਜੋਂ ਵਾਪਸ ਆਉਂਦੇ। ਤਾਂ ਹੁਣ ਜੋ ਏਕਤਾ ਸੀ ਤੇ ਰਜੇਸ਼ ਸੀ, ਰਜੇਸ਼ ਦੀ ਉਮਰ ਲਗਭਗ 24 ਸਾਲ ਸੀ। ਇਹਨਾਂ ਦਾ ਮੇਲ ਮਿਲਾਪ ਇੰਨਾ ਹੋ ਜਾਂਦਾ ਕਿ ਇਹਨਾਂ ਦੀਆਂ ਨਜ਼ਦੀਕੀਆਂ ਇੱਕ ਦੂਜੇ ਨਾਲ ਵੱਧ ਜਾਂਦੀਆਂ ਨੇ।
ਤੇ ਇਹ ਨਜ਼ਦੀਕੀਆਂ ਪਿਆਰ ਵਿੱਚ ਬਦਲ ਜਾਂਦੀਆਂ ਨੇ। ਉਸ ਤੋਂ ਬਾਅਦ ਇਹਨਾਂ ਦਾ ਐਦਾਂ ਹੀ ਸਿਲਸਿਲਾ ਚੱਲਦਾ ਰਹਿੰਦਾ ਹੈ। ਘਟਨਾ ਤੋਂ ਲਗਭਗ 6-7 ਮਹੀਨੇ ਪਹਿਲਾਂ ਇਹਨਾਂ ਦੋਨਾਂ ਨੇ ਪੇਪਰ ਦੇਣ ਜਾਣਾ ਸੀ ਤੇ ਉੱਥੇ ਫਿਰ ਇਹਨਾਂ ਦੇ ਆਪਸ ਦੇ ਵਿੱਚ ਸਰੀਰਕ ਸੰਬੰਧ ਵੀ ਬਣਦੇ ਆ ਤੇ ਉਸ ਤੋਂ ਬਾਅਦ ਤਾਂ ਇਹ ਇੱਕ ਦੂਜੇ ਦੇ ਇੰਨੇ ਕਰੀਬ ਹੋ ਜਾਂਦੇ ਆ, ਇਹਨਾਂ ਨੂੰ ਇਹ ਲੱਗਦਾ ਕਿ ਅਸੀਂ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਦੇ। ਇਹ ਗੱਲ ਦਾ ਪਤਾ ਜੋ ਉਗਰਸੈਨ ਹੁੰਦਾ ਉਸ ਨੂੰ ਵੀ ਲੱਗਦਾ ਹੈ, ਕਿਉਂਕਿ ਜੋ ਰਜੇਸ਼ ਹੁੰਦਾ ਉਸ ਦਾ ਇਸ ਦੇ ਘਰ ਆਉਣਾ ਜਾਣਾ ਹੋ ਜਾਂਦਾ ਹੈ। ਆਸੇ-ਪਾਸਿਓਂ ਜੋ ਉਗਰਸੈਨ ਨੂੰ ਪਤਾ ਲੱਗਦਾ ਹੈ ਕਿ ਜੋ ਰਜੇਸ਼ ਆ ਉਹ ਤੇਰੀ ਪਤਨੀ ਏਕਤਾ ਦੇ ਕੋਲ ਬਹੁਤ ਆਉਂਦਾ ਜਾਂਦਾ ਹੈ। ਜਦੋਂ ਉਗਰਸੈਨ ਘਰੋਂ ਬਾਹਰ ਹੁੰਦਾ ਤਾਂ ਉਹ ਉਸ ਕੋਲ ਆ ਜਾਂਦਾ, ਨਹੀਂ ਫਿਰ ਜਦੋਂ ਉਹ ਕਾਲਜ ਜਾਂਦੇ ਤਾਂ ਵੀ ਉਸ ਨਾਲ ਮਿਲਦਾ। ਤੇ ਹੁਣ ਉਗਰਸੈਨ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਤਾਂ ਉਗਰਸੈਨ ਇਸ ਚੀਜ਼ ਤੇ ਨਿਗਾਹ ਰੱਖਣ ਲੱਗਦਾ ਹੈ। ਤੇ ਹੁਣ ਉਗਰਸੈਨ ਨੂੰ ਯਕੀਨ ਹੋ ਗਿਆ ਸੀ ਕਿ ਉਸ ਦੇ ਤਾਏ ਦਾ ਪੋਤਾ ਰਜੇਸ਼ ਉਸ ਦੀ ਪਤਨੀ ਏਕਤਾ ਦੇ ਨਾਲ ਮਾੜਾ ਗਾ, ਇਹਨਾਂ ਦੇ ਆਪਸ ਵਿੱਚ ਨਜਾਇਜ਼ ਸੰਬੰਧ ਨੇ। ਹੁਣ ਫਿਰ ਜਦੋਂ ਉਗਰਸੈਨ ਨੇ ਆਪਣੀ ਪਤਨੀ ਏਕਤਾ ਦੇ ਉੱਤੇ ਬੰਦਿਸ਼ਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਏਕਤਾ ਨੂੰ ਇਹ ਗੱਲ ਬਰਦਾਸ਼ਤ ਨਹੀਂ ਸੀ। ਉਗਰਸੈਨ ਹੁਣ ਏਕਤਾ ਨੂੰ ਪੜ੍ਹਨੋਂ ਵੀ ਹਟਾਉਣਾ ਚਾਹੁੰਦਾ ਸੀ, ਪਰ ਉਹ ਕਹਿ ਰਹੀ ਸੀ ਕਿ ਨਹੀਂ, ਮੈਂ ਪੜ੍ਹਾਂਗੀ, ਮੈਂ ਕਾਲਜ ਜਾਵਾਂਗੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਜੇ ਮੈਨੂੰ ਕਾਲਜੋਂ ਹਟਾ ਲਿਆ ਤਾਂ ਮੇਰਾ ਰਜੇਸ਼ ਨਾਲ ਮਿਲਣਾ ਜੁਲਣਾ ਬਿਲਕੁਲ ਬੰਦ ਹੋ ਜਾਵੇਗਾ, ਮੈਂ ਘਰ ਵਿੱਚ ਕੈਦ ਹੋ ਕੇ ਰਹਿ ਜਾਵਾਂਗੀ। ਇਸ ਗੱਲ ਪਿੱਛੇ ਹੁਣ ਇਹਨਾਂ ਦੀ ਲੜਾਈ ਹੁੰਦੀ ਹੈ, ਝਗੜਾ ਹੁੰਦਾ ਹੈ। ਘਟਨਾ ਤੋਂ ਤਕਰੀਬਨ 20 ਦਿਨ ਪਹਿਲਾਂ 1 ਜਨਵਰੀ 2025 ਨੂੰ ਜੋ ਏਕਤਾ ਹੁੰਦੀ ਆ ਉਹ ਰੁੱਸ ਕੇ ਆਪਣੇ ਪੇਕੇ ਚਲੀ ਜਾਂਦੀ ਹੈ ਤੇ ਉਸ ਨੇ ਕਿਹਾ ਕਿ ਮੈਂ ਘਰ ਨਹੀਂ ਆਵਾਂਗੀ, ਕਿਉਂਕਿ ਉਹ ਚਾਹੁੰਦੀ ਸੀ ਕਿ ਮੈਂ ਹੁਣ ਰਜੇਸ਼ ਦੇ ਨਾਲ ਰਹਿਣਾ ਹੈ, ਮੈਂ ਉਗਰਸੈਨ ਨਾਲ ਕੋਈ ਵੀ ਸੰਬੰਧ ਨਹੀਂ ਰੱਖਣਾ, ਇਸ ਤੋਂ ਬਾਅਦ ਜੋ ਮੇਰੀ ਜ਼ਿੰਦਗੀ ਆ ਉਹ ਰਜੇਸ਼ ਨਾਲ ਹੋਵੇ। ਇਹਨਾਂ ਨੇ ਪਹਿਲਾਂ ਵੀ ਇਸ ਨੂੰ ਕਈ ਵਾਰ ਮਾਰਨ ਦੀ ਕੋਸ਼ਿਸ਼ ਕੀਤੀ ਪਰ ਇਹ ਸਫਲ ਨਹੀਂ ਹੋਏ। ਜਦੋਂ ਹੁਣ 1 ਜਨਵਰੀ 2025 ਨੂੰ ਏਕਤਾ ਆਪਣੇ ਸਹੁਰੇ ਘਰ ਆ ਜਾਂਦੀ ਹੈ ਤਾਂ ਇਹਨਾਂ ਦੇ ਵਿੱਚ ਜੋ ਡਿਸਪਿਊਟ ਸੀ ਉਗਰਸੈਨ ਤੇ ਏਕਤਾ ਦੇ ਵਿੱਚ, ਇਸ ਨੂੰ ਘੱਟ ਕਰਨ ਲਈ ਰਿਸ਼ਤੇਦਾਰ ਇਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਆ, ਏਕਤਾ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ। 19 ਜਨਵਰੀ 2025 ਆ ਜਾਂਦਾ ਹੈ ਤਾਂ ਜੋ ਉਗਰਸੈਨ ਸੀ ਉਹ ਆਪਣੇ ਸਹੁਰੇ ਘਰ ਆਉਂਦਾ ਹੈ, ਕਿਉਂਕਿ ਉਸ ਨੂੰ ਕਿਹਾ ਗਿਆ ਸੀ ਕਿ 20 ਜਨਵਰੀ ਨੂੰ ਤੂੰ ਜੋ ਏਕਤਾ ਗੀ ਉਸ ਨੂੰ ਆਪਣੇ ਨਾਲ ਲੈ ਜਾਵੀਂ, ਪਰ ਏਕਤਾ ਉਸ ਨਾਲ ਜਾਣ ਨੂੰ ਤਿਆਰ ਨਹੀਂ ਸੀ। ਉਸ ਨੇ ਆਪਣੇ ਆਸ਼ਕ ਜਾਣੀ ਆਪਣੇ ਭਤੀਜੇ ਰਜੇਸ਼ ਨੂੰ ਕਿਹਾ ਕਿ ਉਗਰਸੈਨ ਆਵੇਗਾ ਤੇ ਜੇ ਤੂੰ ਕਰਨਾ ਹੈ ਅੱਜ ਕੁਝ ਕਰ ਦੇਵੀਂ, ਨਹੀਂ ਤਾਂ ਉਹ ਮੈਨੂੰ ਲੈ ਜਾਵੇਗਾ ਤੇ ਨਹੀਂ ਫਿਰ ਆਪਾਂ ਕਦੇ ਵੀ ਮਿਲ ਨਹੀਂ ਸਕਦੇ। ਹੁਣ ਜੋ ਰਜੇਸ਼ ਸੀ ਉਹ ਵੀ ਆਪਣੀ ਚਾਚੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਆਪਣੀ ਚਾਚੀ ਦੇ ਨਾਲ ਰਹਿਣਾ ਚਾਹੁੰਦਾ ਸੀ, ਕਿਉਂਕਿ ਇਹਨਾਂ ਦਾ ਆਪਸ ਵਿੱਚ ਬੜਾ ਜ਼ਿਆਦਾ ਪਿਆਰ ਹੋ ਗਿਆ ਸੀ।
19 ਜਨਵਰੀ 2025 ਨੂੰ ਜਦੋਂ ਉਗਰਸੈਨ ਸਹੁਰੇ ਆਉਂਦਾ ਹੈ, ਤਾਂ ਜੋ ਏਕਤਾ ਹੁੰਦੀ ਹੈ, ਉਹ ਰਜੇਸ਼ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਮੇਰਾ ਪਤੀ ਸਹੁਰੇ ਆ ਗਿਆ, ਅੱਜ ਇਸ ਦਾ ਕੰਮ ਤਮਾਮ ਕਰ ਦੇਵੀਂ, ਮੈਂ ਤੈਨੂੰ ਕਾਲ ਕਰਾਂਗੀ ਤੇ ਰਾਤ ਨੂੰ ਇਸ ਨੂੰ ਅਲੱਗ ਕਮਰੇ ਦੇ ਵਿੱਚ ਪਾਵਾਂਗੇ ਤੇ ਤੂੰ ਰਾਤ ਨੂੰ ਆ ਕੇ ਇਸ ਦਾ ਕਤਲ ਕਰ ਦੇਵੀਂ ਤੇ ਉਸ ਤੋਂ ਬਾਅਦ ਜੋ ਹੋਵੇਗਾ ਦੇਖਿਆ ਜਾਵੇਗਾ। ਹੁਣ ਰਾਤ ਨੂੰ 19-20 ਜਨਵਰੀ ਦੀ ਰਾਤ ਨੂੰ ਏਕਤਾ ਰਜੇਸ਼ ਨੂੰ ਫੋਨ ਕਰਦੀ ਹੈ ਕਿ ਤੂੰ ਆ ਜਾ, ਤੇ ਇਹ ਉਸ ਵਾਸਤੇ ਪੂਰੀ ਤਿਆਰੀ ਕਰਕੇ ਰੱਖਦੀ ਹੈ ਕਿ ਰਜੇਸ਼ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਹੋਵੇ। ਉਸ ਨੂੰ ਕਮਰਾ ਵੀ ਦੱਸਦੀ ਹੈ ਕਿ ਕਿਸ ਕਮਰੇ ਦੇ ਵਿੱਚ ਉਗਰਸੈਨ ਪਿਆ ਗਾ, ਤੇ ਜੋ ਘਰ ਦਾ ਗੇਟ ਹੁੰਦਾ ਉਹ ਵੀ ਖੋਲ੍ਹ ਕੇ ਰੱਖਦੀ ਹੈ ਕਿ ਇਸ ਨੂੰ ਖੜਕਾਉਣਾ ਨਾ ਪਵੇ ਜਾਂ ਕੋਈ ਖੜਕਾ ਨਾ ਹੋਵੇ। ਰਾਤ ਨੂੰ ਤਕਰੀਬਨ 2-2:30 ਵਜੇ ਰਜੇਸ਼ ਏਕਤਾ ਦੇ ਘਰ ਆਉਂਦਾ ਹੈ, ਆ ਕੇ ਉਸ ਕਮਰੇ ਦੇ ਵਿੱਚ ਹੀ ਚਲਿਆ ਜਾਂਦਾ ਹੈ ਜਿੱਥੇ ਉਗਰਸੈਨ ਪਿਆ ਹੁੰਦਾ ਹੈ। ਉਗਰਸੈਨ ਘੂਕ ਸੁੱਤਾ ਪਿਆ ਹੁੰਦਾ ਹੈ ਤੇ ਹੁਣ ਰਜੇਸ਼ ਦੇ ਹੱਥ ਦੇ ਵਿੱਚ ਕੁਹਾੜੀ ਹੁੰਦੀ ਹੈ ਤੇ ਇਹ ਸੁੱਤੇ ਪਏ ਉਗਰਸੈਨ ਦੇ ਉੱਤੇ ਕੁਹਾੜੀ ਨਾਲ ਐਡਾ ਜ਼ਬਰਦਸਤ ਵਾਰ ਕਰਦਾ ਹੈ ਕਿ ਇੱਕ ਵਾਰ ਦੇ ਨਾਲ ਹੀ ਉਸ ਦੀ ਗਰਦਨ ਧੜ ਦੇ ਨਾਲੋਂ ਅਲੱਗ ਕਰ ਦਿੰਦਾ ਹੈ ਤੇ ਉਸ ਤੋਂ ਬਾਅਦ ਕਮਰੇ ਨੂੰ ਬਾਹਰੋਂ ਕੁੰਡਾ ਲਾ ਕੇ ਇਹ ਉੱਥੋਂ ਫਰਾਰ ਹੋ ਜਾਂਦਾ ਹੈ। ਤੇ ਜਦੋਂ ਸਵੇਰ ਹੁੰਦੀ ਹੈ, ਸਵੇਰ ਹੋਣ ਤੋਂ ਬਾਅਦ ਜਦੋਂ ਫਿਰ ਏਕਤਾ ਇਹ ਸਾਰਾ ਕੁਝ ਦੇਖਦੀ ਹੈ ਤਾਂ ਉਹ ਨਾਟਕ ਕਰਨਾ ਸ਼ੁਰੂ ਕਰ ਦਿੰਦੀ ਹੈ ਕਿ ਉਗਰਸੈਨ ਪਤਾ ਨਹੀਂ ਕਿੱਥੇ ਚਲਿਆ ਗਿਆ, ਪਰ ਏਕਤਾ ਨੂੰ ਸਭ ਕੁਝ ਪਤਾ ਹੁੰਦਾ ਹੈ। ਤੇ ਜਦੋਂ ਫਿਰ ਪੁਲਿਸ ਸਖਤੀ ਨਾਲ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ ਤਾਂ ਇਹ ਸਾਰੀ ਕਹਾਣੀ ਪੁਲਿਸ ਦੇ ਸਾਹਮਣੇ ਦੱਸਦੇ ਨੇ। ਉਸ ਤੋਂ ਬਾਅਦ ਪੁਲਿਸ ਰਜੇਸ਼ ਅਤੇ ਏਕਤਾ ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ, ਕੇਸ ਦਰਜ ਕੀਤਾ ਜਾਂਦਾ ਹੈ ਤੇ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਇੱਕ ਚਾਚੀ ਤੇ ਭਤੀਜੇ ਦੇ ਆਪਸ ਵਿੱਚ ਨਜਾਇਜ਼ ਸੰਬੰਧ ਬਣਦੇ ਨੇ, ਕਿਵੇਂ ਉਹਨਾਂ ਨੇ ਜੋ ਰਿਸ਼ਤੇ ਸੀ, ਜੋ ਉਹਨਾਂ ਦੀ ਆਪਸ ਵਿੱਚ ਰਿਸ਼ਤੇਦਾਰੀ ਸੀ, ਉਸ ਨੂੰ ਨਜ਼ਰ ਅੰਦਾਜ਼ ਕੀਤਾ ਤੇ ਉਸ ਦਾ ਨਤੀਜਾ ਇਹ ਹੋਇਆ ਕਿ ਉਹਨਾਂ ਨੇ ਰਿਸ਼ਤਿਆਂ ਨੂੰ ਵੀ ਤਾਰ-ਤਾਰ ਕੀਤਾ ਤੇ ਇੱਕ ਕਤਲ ਵੀ ਕਰ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਅਦਾਲਤ ਇਹਨਾਂ ਨੂੰ ਕੀ ਸਜ਼ਾ ਦਿੰਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।